ਇੱਥੇ ਕਰੇ।
ਕਹਿੰਦਾ ਬਹਿ ਕੇ ਬਹਿ ਕੇ ਮਾਰ।
ਤਿੰਨ ਮਾਰੇ ਨਾ।
ਇੱਕ ਨੇ ਇੱਕ ਨੇ ਬਹਿ ਇੱਕ ਨੇ।
ਹੈਲੋ।
ਹਾਂਜੀ।
ਹੈਲੋ।
ਹਾਂਜੀ ਹਾਂਜੀ।
ਤਾਂ ਜੀ ਫਿਰ ਮੈਂ ਇਹ ਗੱਲ ਦੱਸਣਾ ਚਾਹੁੰਦਾ ਵੀ ਹੁਣ ਦੇਣ ਲੈਣ ਦੀ ਗੱਲ ਕਰੀਏ ਆਪਾਂ ਤੇ ਆਪਾਂ ਐਵੇਂ ਨੁਕਸਾਨ ਨਾ ਕਰਾਈਏ ਹਨਾ, ਤੇ ਮਤਲਬ ਵੀ ਤੁਸੀਂ ਪੁਲਿਸ ਪਾਲਸ ਵਾਲੇ ਵੀ ਜਾਓਗੇ, ਸਾਨੂੰ ਕੋਈ ਫਰਕ ਨਹੀਂ ਪੈਣਾ ਤੇ ਤੁਹਾਡਾ ਨੁਕਸਾਨ ਫਿਰ ਤੋਂ ਹੀ ਬੜਾ ਕਰ ਦੇਣਾ ਜੀ।
ਅੱਛਾ।
ਹਾਂ, ਤੇ ਫਿਰ ਹਲੇ ਤੇ ਮੈਂ ਤੁਹਾਨੂੰ ਤਾਂ ਹੀ ਕਿਹਾ, ਪਹਿਲਾਂ ਟ੍ਰੇਲਰ ਵਿਖਾਇਆ ਸੀ ਤੁਹਾਨੂੰ ਮੈਂ, ਤੇ ਹੁਣ ਮਤਲਬ ਵੀ ਤੁਹਾਡਾ ਨੁਕਸਾਨ ਹੋਏਗਾ ਜ਼ਿਆਦਾ, ਫਿਰ ਘਰੋਂ ਨਾ ਨਿਕਲੋਗੇ, ਤੁਹਾਡਾ ਮਤਲਬ ਵੀ ਫਿਰ ਰਹੋਗੇ ਤੁਸੀਂ ਵੀ ਆਪਣਾ ਮਤਲਬ ਵੀ ਉਸ ਹਿਸਾਬ ਦੇ ਵਿੱਚ ਕੋਈ ਫਾਇਦਾ ਨਹੀਂ ਹੋਣਾ, ਤੇ ਦੇਣ ਲੈਣ ਦੀ ਆਪਾਂ ਗੱਲ ਕਰੀਏ ਹੁਣ।
ਭਾਜੀ ਚਲੋ ਤੁਸੀਂ ਮੈਨੂੰ ਫੋਨ ਲਾ ਤਾ ਵਾ, ਚਲੋ ਸ਼ੁੱਕਰਵਾਰ ਦਾ ਤੁਸੀਂ ਮੈਨੂੰ ਫੋਨ ਲਾਉਂਦੇ ਹੋ, ਤੁਸੀਂ ਮੈਨੂੰ ਜਾਣਦੇ ਨਹੀਂ ਹੈਗੇ ਹੈ ਨਾ। ਤੁਸੀਂ ਚਲੋ ਤੁਹਾਨੂੰ ਨਾ ਕਿਸੇ ਨੇ ਗਲਤ ਗਾਈਡ ਕੀਤਾ ਵਾ ਕਿ ਇਹਨੂੰ ਫੋਨ ਕਰ ਲਾ।
ਹੂੰ।
ਮੈਂ ਤਾਂ ਭਰਾ ਕਹਿਣ ਦਾ ਮਤਲਬ ਇਹ ਆ ਕਿ ਮਹਾਂ ਰੋਟੀ ਮਸਾਂ ਚੱਲਣ ਦੀ ਸਾਡੀ ਭਰਾ, ਦਾਲ ਫੁਲਕਾ। ਮੇਰੇ ਕੋਲ ਕੀ ਮੇਰੇ ਕੋਲ ਤੁਹਾਨੂੰ ਕਿਹਨੇ ਕਹਿ ਤਾ ਕਿ ਮੇਰੇ ਕੋਲ ਹੈ ਕੀ ਆ?
ਮੈਨੂੰ ਕਿਸੇ ਗੱਲ ਦਾ ਨੀ ਪਤਾ ਯੁਵਰਾਜ, ਯੁਵਰਾਜ ਮੈਨੂੰ ਕਿਸੇ ਗੱਲ ਦਾ ਨੀ ਪਤਾ, ਤੇ ਮੇਰਾ ਵੀਰ ਨਾ ਮੈਨੂੰ ਪੈਸੇ ਚਾਹੀਦੇ ਹੀ ਓ, ਤੇ ਹੁਣ ਤੂੰ ਬੰਦਾ ਵਿੱਚ ਪਾ ਲਾ, ਭਾਵੇਂ ਜੋ ਮਰਜ਼ੀ ਕਰ ਲਾ, ਮੈਂ ਤੇਰੇ ਕੋਲ ਪੈਸੇ ਲੈਣੇ ਹੀ ਓ। ਤੇ ਬਾਕੀ ਤੂੰ ਮੈਨੂੰ ਹੁਣ ਦੱਸ, ਤੈਨੂੰ ਸਵੇਰੇ ਫੋਨ ਕਰਾਂਗਾ ਤੇ ਕਿੰਨੇ ਮੈਨੂੰ ਦੇਣੇ ਆ ਤੂੰ ਇਹ ਦੱਸ, ਜਿੰਨੇ ਮੈਂ ਮੰਗੇ ਮੈਨੂੰ ਚਾਹੀਦੇ ਵੈਸੇ ਉਨੇ ਹੀ ਆ ਪੂਰੇ।
ਮੇਰੇ ਕੋਲ ਵੀਰ ਜੀ ਤੁਹਾਨੂੰ ਪਤਾ ਕਿ ਮੈਂ ਤੁਹਾਨੂੰ ਮੈਂ ਤੁਹਾਨੂੰ ਇਹ ਆ ਕਿ ਮੇਰੀ ਗੱਲ ਸੁਣੋ, ਮੇਰੇ ਕੋਲ ਦਸ ਲੱਖ ਨਹੀਂ ਬਣਨਾ ਵੀਰ ਜੀ।
ਦਸ ਲੱਖ ਹੀ ਚਾਹੀਦਾ।
ਫਿਰ ਇਹ ਆ ਕਿ ਮੈਂ ਤੁਹਾਨੂੰ ਇਹ ਦੇਵਾਂਗਾ, ਥੋੜ੍ਹੇ ਥੋੜ੍ਹੇ ਕਰਕੇ ਦੇਵਾਂਗਾ, ਇਕੱਠੇ ਮੇਰੇ ਕੋਲ ਨਹੀਂ ਬਣਨੀ ਗੱਲ। ਮੇਰੇ ਕੋਲ
ਮੈਨੂੰ ਇਕੱਠੇ ਚਾਹੀਦੇ ਪੈਸੇ, ਮੈਨੂੰ ਕਿੰਨੇ ਕਿੰਨੇ ਦੇਵੇਂਗਾ ਤੂੰ ਮੈਨੂੰ ਇਹ ਦੱਸ ਹੁਣ।
ਮੇਰੇ ਕੋਲ ਲੱਖ ਕੁ ਰੁਪਈਆ ਹੁਣ ਹੋ ਸਕਦਾ ਵਾ।
ਹਮ, ਲੱਖ ਰੁਪਈਆ ਨਹੀਂ ਚਾਹੀਦਾ ਸਾਨੂੰ, ਸਾਨੂੰ ਰੁਪਈਆ ਜਾਨ ਮੇਰੀ ਇਹ ਦਸ ਲੱਖ ਹੀ ਚਾਹੀਦਾ ਪੂਰਾ, ਤੇ ਦਸ ਲੱਖ ਹੀ ਲੈਣਾ ਹੀ ਆ, ਤੈਨੂੰ ਮੈਂ ਦੱਸਦਾ ਗੱਲ ਹੁਣ, ਨਹੀਂ ਤੇ ਫਿਰ ਵੇਖ ਲਾ ਤੂੰ ਆਪਣਾ ਹਿਸਾਬ ਕਿਤਾਬ।
ਭਾਜੀ ਮੈਂ ਵੇਖੋ ਇੱਕਦਮ।
ਤੇ ਜੇ ਤੂੰ ਸਹਾਰਾ ਲਿਆ ਨਾ, ਮੇਰੀ ਗੱਲ ਸੁਣ ਲੈ ਯੁਵਰਾਜ, ਜੇ ਤੂੰ ਪੁਲਿਸ ਦਾ ਸਹਾਰਾ ਲਿਆ ਨਾ, ਤੈਨੂੰ ਮੈਂ ਮਾਰ ਦੇਣਾ ਈ ਓ, ਮੈਂ ਤੈਨੂੰ ਛੱਡਣਾ ਨਹੀਂ, ਤੇਰਾ ਜੀਵ ਨਹੀਂ ਕੋਈ ਛੱਡਣਾ, ਤੈਨੂੰ ਮੈਂ ਦੱਸਦਾ ਗੱਲ।
ਹਾਂਜੀ।
ਪੁਲਿਸ ਥਾਣਾ ਡੇਰਾ ਬਾਬਾ ਨਾਨਕ ਅੰਦਰ ਪੈਂਦੇ ਪਿੰਡ ਸ਼ਾਹਪੁਰ ਜਾਜਨ ਵਿੱਚ ਯੁਵਰਾਜ ਜਿਊਲਰ ਦੁਕਾਨ ਦੀ ਬੰਦ ਦੁਕਾਨ ਉੱਪਰ ਗੋਲੀਆਂ ਚੱਲਣ ਦਾ ਮਾਮਲਾ ਪ੍ਰਾਪਤ ਹੋਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਪਿਛਲੇ ਕੁਝ ਦਿਨਾਂ ਤੋਂ ਯੁਵਰਾਜ ਜਿਊਲਰ ਦੇ ਮਾਲਕ ਯੁਵਰਾਜ ਕੁਮਾਰ ਨੂੰ WhatsApp ਕਾਲ ਰਾਹੀਂ ਫਰੋਤੀ ਮੰਗੀ ਜਾ ਰਹੀ ਸੀ। ਫਰੋਤੀ ਨਾ ਦੇਣ ਤੇ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਸਨ, ਜਿਸ ਦੀ ਕਥਿਤ ਤੌਰ ਤੇ ਉਕਤ ਦੁਕਾਨਦਾਰ ਵੱਲੋਂ ਰਿਕਾਰਡਿੰਗ ਵੀ ਕੀਤੀ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਯੁਵਰਾਜ ਜਿਊਲਰ ਦੇ ਮਾਲਕ ਯੁਵਰਾਜ ਕੁਮਾਰ ਨੇ ਦੱਸਿਆ ਕਿ ਬੀਤੇ ਸ਼ੁੱਕਰਵਾਰ ਨੂੰ ਉਹਨਾਂ ਦੇ ਫੋਨ ਤੇ WhatsApp ਕਾਲ ਰਾਹੀਂ ਕਿਸੇ ਅਣਪਛਾਤੇ ਵਿਅਕਤੀ ਵੱਲੋਂ ਦਸ ਲੱਖ ਦੀ ਫਰੋਤੀ ਮੰਗੀ ਗਈ ਸੀ। ਫਰੋਤੀ ਨਾ ਦੇਣ ਤੇ ਟ੍ਰੇਲਰ ਅਤੇ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ ਸਨ। ਉਹਨਾਂ ਦੱਸਿਆ ਕਿ ਇਸ ਸੰਬੰਧੀ ਤੁਰੰਤ ਉਹਨਾਂ ਵੱਲੋਂ ਇੱਕ ਸੌ ਬਾਰਾਂ ਨੰਬਰ ਤੇ ਰਿਪੋਰਟ ਦਰਜ ਕਰਵਾਈ ਗਈ। ਉਹਨਾਂ ਦੱਸਿਆ ਕਿ ਪੁਲਿਸ ਨੂੰ ਰਿਪੋਰਟ ਦਰਜ ਕਰਾਉਣ ਦੇ ਬਾਵਜੂਦ ਵੀ ਧਮਕੀ ਭਰੀਆਂ ਕਾਲਾਂ ਦਾ ਸਿਲਸਿਲਾ ਉਸੇ ਤਰ੍ਹਾਂ ਜਾਰੀ ਰਿਹਾ। ਬੀਤੀ ਰਾਤ ਕਰੀਬ ਦਸ ਵਜੇ ਜਦ ਉਹ ਦੁਕਾਨ ਬੰਦ ਪਈ ਸੀ ਤਾਂ ਦੋ ਅਣਪਛਾਤੇ ਬਾਈਕ ਸਵਾਰਾਂ ਵੱਲੋਂ ਉਹਨਾਂ ਦੀ ਬੰਦ ਦੁਕਾਨ ਦੇ ਸ਼ਟਰ ਤੇ ਤਿੰਨ ਰਾਊਂਡ ਫਾਇਰ ਕੀਤੇ ਗਏ, ਜੋ ਕਿ ਸ਼ਟਰ ਵਿੱਚੋਂ ਲੰਘਦੇ ਉਹਨਾਂ ਦੇ ਸ਼ੀਸ਼ੇ ਉੱਪਰ ਲੱਗੀਆਂ। ਅਗਰ ਸ਼ੀਸ਼ਾ ਮੋਟਾ ਨਾ ਹੁੰਦਾ ਤਾਂ ਇੱਕ ਫੁੱਟ ਦੀ ਦੂਰੀ ਤੋਂ ਉਹ ਬੈਠੇ ਸਨ ਤਾਂ ਵੱਡਾ ਨੁਕਸਾਨ ਹੋ ਸਕਦਾ ਸੀ। ਯੁਵਰਾਜ ਨੇ ਦੱਸਿਆ ਕਿ ਉਕਤ ਹਮਲਾਵਰਾਂ ਦੀਆਂ ਤਸਵੀਰਾਂ ਦੁਕਾਨ ਵਿੱਚ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋਈਆਂ ਹਨ, ਜਿਸ ਵਿੱਚ ਉਹ ਗੋਲੀਆਂ ਚਲਾਉਂਦੇ ਸਾਫ਼ ਦਿਖਾਈ ਦੇ ਰਹੇ ਹਨ। ਇਸ ਘਟਨਾ ਸੰਬੰਧੀ ਤੁਰੰਤ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਦੇ ਐਸਐਚਓ ਨੂੰ ਦਿੱਤੀ ਗਈ, ਜਿਨ੍ਹਾਂ ਵੱਲੋਂ ਮੌਕੇ ਤੇ ਪਹੁੰਚੇ ਹਮਲਾਵਰਾਂ ਵੱਲੋਂ ਚਲਾਈਆਂ ਗਈਆਂ ਗੋਲੀਆਂ ਦੇ ਖੋਲ ਬਰਾਮਦ ਕੀਤੇ ਗਏ ਹਨ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਦੇ ਐਸਐਚਓ ਯਾਦਵਿੰਦਰ ਸਿੰਘ ਨੇ ਦੱਸਿਆ ਕਿ ਯੁਵਰਾਜ ਜਿਊਲਰ ਦੀ ਦੁਕਾਨ ਉੱਪਰ ਗੋਲੀਆਂ ਚੱਲਣ ਦਾ ਮਾਮਲਾ ਪ੍ਰਾਪਤ ਹੋਇਆ ਸੀ ਤੇ ਉਸ ਨੂੰ ਲੈ ਕੇ ਵੱਖ-ਵੱਖ ਟੀਮਾਂ ਬਣਾ ਕੇ ਆਸ-ਪਾਸ ਲੱਗੇ ਸੀਸੀਟੀਵੀ ਕੈਮਰੇ ਨੂੰ ਖੰਗਾਲਿਆ ਜਾ ਰਿਹਾ ਹੈ ਤੇ ਜਲਦੀ ਹੀ ਉਕਤ ਹਮਲਾਵਰਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ। Bureau report, all Punjab news.
Sir, ਮੇਰਾ ਨਾਮ ਯੁਵਰਾਜ ਕੁਮਾਰ ਹੈ।
ਸਰ, ਕਾਹਦੀ ਸ਼ਾਪ ਕਰਦੇ ਜੀ?
ਮੇਰੀ ਨਾ ਜੁਐਲਰ ਦੀ ਸ਼ੋਪ ਹੈ, ਯੁਵਰਾਜ ਜੁਐਲਰਸ ਨਾਮ ਦੀ, ਆ ਪਿੰਡ ਸ਼ਾਹਪੁਰ ਜਾਜਨ ਵਿੱਚ।
ਇਹ ਸਰ, ਕੀ ਮਾਮਲਾ ਕੀ ਹੋਇਆ ਜਿਹੜਾ ਗੋਲੀਆਂ ਚੱਲੀਆਂ ਨੇ ਰਾਤ?
ਮਾਮਲਾ ਸ- ਆਪਣਾ ਭਾਜੀ ਆਪਣਾ ਨਾ ਪੰਜ ਚਾਰ ਦਿਨ ਹੋ ਗਏ ਆ, ਸ਼ੁੱਕਰਵਾਰ ਤੋਂ ਨਾ ਮੈਨੂੰ ਕੋਈ ਬੰਦਾ ਫੋਨ ਕਰਕੇ ਤੰਗ ਕਰ ਰਿਹਾ।
ਹੂੰ
ਨੰਬਰ ਬਾਹਰ ਦਾ ਵਾ, ਨੰਬਰ ਹੈਗਾ ਵਾ ਪਲੱਸ ਬਵੰਜਾ ਵਾਲਾ ਨੰਬਰ ਹੈ ਮੈਕਸੀਕੋ ਦਾ। ਆਪਾਂ ਗੂਗਲ ਤੇ ਕੱਢ ਕੇ ਸਰਚ ਕੀਤਾ ਹੈ ਕਿ ਨੰਬਰ ਕਿੱਥੋਂ ਦਾ ਆਇਆ, ਪਤਾ ਕਰੀਏ। ਤੇ ਵਿੱਚ ਚੈੱਕ ਕੀਤਾ ਕਿ ਨੰਬਰ ਮੈਕਸੀਕੋ ਦਾ ਵਾ ਤੇ ਬੰਦਾ ਨਾ ਆਪਣਾ ਇਹ ਹੈ ਕਿ ਗੱਲਬਾਤ ਬੜੇ ਤਰੀਕੇ ਨਾਲ ਕਰਨਾ, ਜਿੱਦਾਂ ਸਾਡੇ ਕੋਲ ਹੋ ਕੇ ਗਿਆ ਵਾ, ਸਾਡਾ ਜਾਣੂ ਆ।
ਹੂੰ
ਤੇ ਸਾਨੂੰ ਨਾ ਕਹਿੰਦਾ ਕਿ ਇਸ ਤਰ੍ਹਾਂ ਕਿ ਦਸ ਲੱਖ ਰੁਪਈਆ ਨੂੰ ਚਾਹੀਦਾ ਵਾ ਤੇ ਅਰੇਂਜਮੈਂਟ ਕਰ ਦਿਓ ਜਲਦੀ ਤੋਂ ਜਲਦੀ, ਨਹੀਂ ਤੇ ਆਪਾਂ ਤੁਹਾਡਾ ਨੁਕਸਾਨ ਬੜਾ ਕਰਾਂਗੇ। ਇੱਥੋਂ ਤੱਕ ਕਿ ਅਸੀਂ ਤੁਹਾਡਾ ਬੜਾ ਤਗੜਾ ਕੋ ਸੋਚਿਆ ਦਾ ਵਾ, ਪਲਾਨ ਕੀਤਾ ਦਾ ਕਿ ਤੁਹਾਨੂੰ ਅਸੀਂ ਸਿੱਧੀ ਗੱਲ ਮੁੱਕਦੀ ਗੱਲ ਕਿ ਤੁਹਾਨੂੰ ਜਾਨੋਂ ਹੀ ਮਾਰ ਸਕਦੇ ਜੀ। ਇਹ ਆ ਕਿ ਪੁਲਿਸ ਪਾਸ ਨੂੰ ਨਾ ਦੱਸਿਓ ਤੇ ਚੁੱਪ ਕਰਕੇ ਪੈਸੇ ਆਪਣਾ ਅਰੇਂਜਮੈਂਟ ਕਰ ਦਿਓ, ਤੁਹਾਡੇ ਕੋਲ ਸਾਨੂੰ ਦੱਸੋ ਕਿੱਦਾਂ ਦਵੋਗੇ।
ਕਿੰਨੇ ਪੈਸੇ ਡਿਮਾਂਡ ਕਰ ਰਹੇ ਨੇ?
ਇਹ ਸਰ ਜੀ ਇਹਨਾਂ ਨੇ ਦਸ ਲੱਖ ਰੁਪਈਆ ਮੰਗਿਆ ਜੀ ਸਾਡੇ ਕੋਲ।
ਪਹਿਲੀ ਕਾਲ ਜਿਹੜੀ ਕਿੰਨੀ ਤਰੀਕ ਨੂੰ ਆਈ ਹੈ?
ਪਹਿਲੀ ਸਰ ਮੈਨੂੰ ਆਈ ਆਪਣਾ ਅੱਜ ਹੈਗਾ ਵਾ ਮੰਗਲਵਾਰ, ਸ਼ੁੱਕਰਵਾਰ ਆਈ ਸੀਗੀ ਮੈਨੂੰ।
ਹੂੰ ਤੇ ਇਹਦੇ ਸੰਬੰਧੀ ਕੋਈ ਪੁਲਿਸ ਨੂੰ ਸੂਚਿਤ ਕੀਤਾ ਹੈ?
ਹਾਂਜੀ, ਮੈਂ ਸਰ ਉਸੇ ਵੇਲੇ ਇੱਕ ਇੱਕ ਦੋ ਤੇ ਫੋਨ ਕਰਤਾ ਸੀ ਉਸੇ ਵੇਲੇ।
ਹੂੰ ਹੂੰ
ਜਦੋਂ ਫੋਨ ਆਇਆ ਮੈਂ ਦੋ ਮਿੰਟ ਬਾਅਦ ਹੀ ਫੋਨ ਕਰਤਾ ਤੇ ਉਹਨਾਂ ਨੇ ਮੇਰੀ ਕੰਪਲੇਂਟ ਦਰਜ ਕਰਕੇ ਤੇ ਬਾਅਦ ਚੋਂ ਆਪਣਾ ਮੈਨੂੰ ਮੁਲਾਜ਼ਮ ਭੇਜੇ ਆ ਕੋਲਟਰੀ ਸੂਰਤ, ਮਤਲਬ ਦੋ ਮੁਲਾ- ਮੁਲਾਜ਼ਮ ਆਏ ਨੇ।
ਹੂੰ ਹੂੰ
ਤੇ ਉਹ ਤੋਂ ਬਾਅਦ ਅਗਲੇ ਦਿਨ ਸਵੇਰ ਮੇਰੀ ਇਹ ਹੈ ਕਿ ਜਦੋਂ ਡੇਰਾ ਬਾਬਾ ਨਾਨਕ ਦੀ ਪੁਲਿਸ ਨੇ ਮੈਨੂੰ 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 ਨਾਲ ਮੇਰੇ ਨਾਲ ਵਾਰਤਾਲਾਪ ਕਰਕੇ ਤੇ ਦਰਖਾਸਤ ਵਗੈਰਾ ਲਿਖੀ ਤੇ ਆਪਣੀ ਕਾਰਵਾਈ ਕਰਦੀ ਪਈ ਉਦੋਂ ਦੀ।
ਤੇ ਸਰ, ਜਿਹੜੀਆਂ ਫਿਰ ਰਾਤੀ ਗੋਲੀਆਂ ਚੱਲੀਆਂ, ਜੇ ਪੁਲਿਸ ਨੇ ਸਮੇਂ ਸਿਰ ਜੇ ਕਾਰਵਾਈ ਕੀਤੀ ਹੁੰਦੀ ਤੇ ਗੋਲੀਆਂ ਨਾ ਚੱਲਦੀਆਂ।
ਇਹ ਤੇ ਸਰ ਮੈਂ ਸੱਚਾਈ ਨੂੰ ਦੱਸਾਂਗਾ, ਉਹਨਾਂ ਦੀ ਬੜੀ ਢਿੱਲੀ ਕਾਰਗੁਜ਼ਾਰੀ ਆ। ਜੇ ਉਦੋਂ ਹੀ ਕਿਹਾ ਹੁੰਦਾ ਤੇ ਉਦੋਂ ਇਹਨਾਂ ਨੇ ਮਾੜਾ ਮੋਟਾ ਆਪਣਾ ਟਰੈਪ ਲਾਇਆ ਹੁੰਦਾ ਨਾ, ਜਿਹਦਾ ਬੰਦੇ ਆਏ ਆ ਪਤਾ ਲੱਗ ਹੀ ਜਾਂਦਾ ਕਿ ਇੱਥੋਂ ਗੋਲੀ ਚੱਲੀ ਆ ਤੇ ਦੂਜਾ ਬੰਦਾ ਫੋਨ ਕਰ ਦਿੰਦਾ ਕਿਤੇ। ਇਹ ਆ ਕਿ ਲੱਗ ਜਾ ਕਿਸੇ ਦੇ ਘਰ 'ਚ ਇੱਕ ਦੋ ਬੰਦੇ ਖਿਲਾਰੇ ਹੁੰਦੇ ਨਾ, ਤੇ ਅੱਗੋਂ ਬੰਦੇ ਫੜੇ ਜਾਣੇ ਉਸ ਝਾਟੀ, ਕਿਉਂਕਿ ਉਹਨਾਂ ਨੇ ਇਹ ਕਿ ਚਲੋ ਵੇਖਿਆ ਕਿ ਪੁਲਿਸ ਦੀ ਗੱਲ, ਮੈਂ ਮੈਂ ਮੇਰੇ ਘਰ ਦੇ ਵੀ ਉਹੀ ਕਹਿੰਦੇ ਕਿ ਜਦੋਂ ਕੋਈ ਵੱਡਾ ਹੋਣਾ ਨਾ ਇਹਨਾਂ ਨੇ ਉਦੋਂ ਆਉਣਾ।
ਹੂੰ ਹੂੰ
ਉਹੀ ਗੱਲ ਹੋਈ। ਤੇ ਪਹਿਲਾਂ ਜਦੋਂ ਤੇ ਆਪਣਾ ਦਰਖਾਸਤ ਦਿੱਤੀ ਆ ਤੇ ਇੱਕ ਆਪਣਾ ਏਐਸਆਈ ਮੇਰੇ ਕੋਲ ਆਉਂਦਾ ਰਿਹਾ, ਠੀਕ ਆ। ਤੇ ਹੁਣ ਕੱਲ੍ਹ ਜਦੋਂ ਗੋਲੀਆਂ ਚੱਲੀਆਂ ਤੇ ਐਸਐਸਪੀ ਤੱਕ ਖਬਰ ਪਹੁੰਚ ਗਈ ਆ, ਠੀਕ ਆ। ਉਸ ਤੋਂ ਬਾਅਦ ਸਾਰੇ ਜਾਣੇ ਭੱਜੇ ਆਏ ਆ। ਕਹਿਣ ਦਾ ਮਤਲਬ ਹੈ ਕਿ ਜੇ ਗੋਲੀ ਜੇ ਅਸੀਂ ਅੰਦਰ ਉੱਥੇ ਕਿਤੇ ਬੈਠੇ ਹੀ ਹੁੰਦੇ, ਜਿੱਥੇ ਗੋਲੀਆਂ ਵੱਜੀਆਂ ਉਹਦੇ ਬਿਲਕੁਲ ਲਾਗੇ ਮੈਂ ਇੱਕ ਫੁੱਟ ਦੀ ਦੂਰੀ ਤੇ ਮੈਂ ਬਹਿਣਾ ਵਾ, ਠੀਕ ਹੈ। ਜੇ ਗੋਲੀ ਮੇਰੇ ਵੱਜ ਸਕਦੀ ਹੈ, ਮੇਰੀ ਜ਼ਿਆਦਾ ਨੁਕਸਾਨ ਹੋ ਸਕਦਾ ਸੀ, ਕਿਉਂਕਿ ਮੈਂ ਰੱਬ ਵੱਲੋਂ ਦੁਕਾਨ ਜਲਦੀ ਬੰਦ ਕਰਤੀ। ਜੇ ਮੈਂ ਥੋੜੀ ਲੇਟ ਬੰਦ ਕਰਦਾ ਤੇ ਗੋਲੀ ਮੇਰੇ ਵੱਜੀ ਵੱਜੀ ਸੀ, ਕਿਉਂਕਿ ਉਹਨਾਂ ਸ਼ਟਰ ਦੇ ਆਰ ਪਾਰ ਗੋਲੀ ਲੰਘਾਈਆਂ ਨੇ, ਤਿੰਨ ਫਾਇਰ ਵੱਜੇ ਮੇਰੇ ਪੂਰੇ।
ਇਹ ਸਰ ਕਿੰਨੇ ਵਜੇ ਦਾ ਵਾਕਿਆ ਹੈ?
ਇਹ ਸਰ ਪੂਰੇ ਦਸ ਵਜੇ ਨਾਲ।
ਕੋਈ ਉਹਨਾਂ ਦਾ ਸੀਸੀਟੀਵੀ ਵਗੈਰਾ ਵੀ ਹੈ?
ਹਾਂ, ਮੋਟਰਸਾਈਕਲ ਤੇ ਆਏ ਨੇ ਦੋ ਜਣੇ ਤੇ ਇੱਕ ਜਣਾ ਬੈਠਾ ਵਾ ਸਟਾਰਟ ਮੋਟਰਸਾਈਕਲ ਤੇ, ਦੂਜਾ ਜਿਹੜਾ ਮਗਰੋਂ ਉਤਰਿਆ ਵਾ ਤੇ ਉਹਨੇ ਫਟਾਫਟ ਤਿੰਨ ਫਾਇਰ ਕੱਢੇ ਆ ਤੇ ਫਟਾਫਟ ਨਿਕਲ ਗਏ ਆ। ਇਧਰੋਂ ਆਏ, ਬਾਜ਼ਾਰ ਵੱਲੋਂ ਆਏ ਨੇ ਤੇ ਇਧਰ ਨੂੰ ਚੱਲ ਗਏ ਨੇ ਬਾਹਰ ਵੱਲ ਨੂੰ। ਹਾਂਜੀ
ਤੇ ਮੌਕੇ ਤੇ ਫਿਰ ਕੋਈ ਪੁਲਿਸ ਅਧਿਕਾਰੀ ਆਇਆ ਜੀ?
ਸਰ, ਮੌਕੇ ਤੇ ਫਿਰ ਮੌਕੇ ਤੇ ਆਏ ਸਾਰੇ, ਹਾਂਜੀ।
ਹੂੰ।
ਮੌਕੇ ਤੇ ਚਲੋ ਆ ਕਿ ਆਪਣੀ ਪੁਲਿਸ ਫੋਰਸ ਕਾਫੀ ਆਈ ਤੇ ਫਿਰ ਇਹਨਾਂ ਨੇ ਮੈਨੂੰ ਆਪਣਾ ਥੋੜਾ ਜਿਹਾ ਆਪਣਾ ਰਾਤ ਇਹ ਆ ਕਿ ਆਪਣਾ ਥੋੜਾ ਜਿਹਾ ਸਿਕਿਉਰਿਟੀ ਦਿੱਤੀ, ਇੱਕ ਦੋ ਬੰਦੇ ਅਗਰ ਰਾਤ ਰਹੇ ਆ। ਹਾਂਜੀ।
ਤੇ ਕੋਈ ਖੋਲ ਵਗੈਰਾ ਵੀ ਬਰਾਮਦ ਹੁੰਦਾ ਹੈ?
ਹਾਂਜੀ ਹਾਂਜੀ ਪੂਰੇ ਦੋ ਖੋਲ ਉਹਨਾਂ ਨੂੰ ਥੋੜੀ ਜਲਦੀ ਲੱਭ ਗਏ ਤੇ ਤੀਜਾ ਖੋਲ ਜਿਹੜਾ ਥੋੜੀ ਲੇਟ ਲੱਭਾ, ਪਰ ਸਾਰੇ ਖੋਲ ਲੱਭ ਗਏ ਆ। ਇੱਕ ਪਿਸਟਲ ਦੇ ਖੋਲ ਸੀ।
ਅੱਛਾ, ਗੋਲੀ ਚਲਾਉਣ ਤੋਂ ਬਾਅਦ ਕੋਈ ਤੁਹਾਨੂੰ ਕੋਈ ਕਾਲ ਕੋਲ ਆਈ ਫਿਰ ਉਹਨਾਂ ਦੀ?
ਹਾਂਜੀ ਸਰ, ਗੋਲੀ ਚਲਾਉਣ ਤੋਂ ਤਕਰੀਬਨ ਸਿਰਫ ਦਸ ਮਿੰਟ ਬਾਅਦ ਹੀ ਮੈਨੂੰ ਫੋਨ ਆ ਗਿਆ ਫਰੋਤੀ ਵਾਲੇ ਦਾ ਤੇ ਮੈਨੂੰ ਕਹਿ ਰਿਹਾ ਕਿ ਤੈਨੂੰ ਟ੍ਰੇਲਰ ਵਿਖਾਤਾ ਵਾ ਤੇ ਹੁਣ ਆਪਣਾ ਚੁੱਪ ਕਰਕੇ ਤੇ ਵੇਖ ਲੈ, ਜੇ ਫਿਲਮ ਵੇਖਣੀ ਤੇ ਫਿਲਮ ਵੀ ਵਿਖਾ ਦਾਂਗੇ, ਠੀਕ ਆ।
ਹੂੰ ਹੂੰ ਹੂੰ
ਪਰ ਮੈਂ ਉਹਨੂੰ ਬੜਾ ਆਖਿਆ ਕਿ ਆਪਣਾ ਨਾਮ ਦੱਸ, ਤੇ ਇਸ ਤਰ੍ਹਾਂ ਕਹਿਣ ਦਾ ਮਤਲਬ ਹੈ ਕਿ ਉਹ ਕਹਿੰਦਾ ਤੈਨੂੰ ਕੋਈ ਨਹੀਂ ਨਾਮ ਹੀ ਦੱਸ ਦਿਆਂਗੇ, ਤੈਨੂੰ ਫਿਰ ਪਬਲਿਕ 'ਚ ਪੂਰਾ ਆਪਣਾ ਇਹ ਆ ਕਿ ਗੋਲੀਆਂ ਦੇ ਉੱਤੇ ਨਾਮ ਲਿਖ ਕੇ ਤੈਨੂੰ ਦੱਸ ਦਾਂਗੇ ਆਪਣਾ।
ਹੂੰ। ਇਸ ਘਟਨਾ ਨੂੰ ਲੈ ਕੇ ਫਿਰ ਮਨ 'ਚ ਫਿਰ ਕਾਫੀ ਖੌਫ ਹੋਏਗਾ ਜੀ।
ਪਰ ਬਹੁਤ ਜ਼ਿਆਦਾ ਵੇਖੋ, ਇਹ ਇਹੋ ਜਿਹਾ ਕੰਮ ਹੋ ਜਾਏ ਤੇ ਬੰਦਾ ਸਾਰੀ ਉਮਰ ਹੀ ਡਰ ਡਰ ਨਿ- ਨਿਕਲਦਾ ਕਿ ਕੀ ਪਤਾ ਹੁਣ ਜੋ ਮਰਜ਼ੀ ਆ, ਹੁਣ ਡਰ ਤੇ ਹੁਣ ਹੁਣ ਤੁਹਾਨੂੰ ਨਜਾਇਜ਼ ਹੀ ਆ, ਠੀਕ ਆ ਕਿ ਨਹੀਂ? ਕਹਿਣ ਦਾ ਮਤਲਬ ਅਸੀਂ ਤੇ ਇੱਕ ਹਿਸਾਬ ਦਾ ਡ- ਡ- ਡਰ ਸਾਨੂੰ ਹੈਗਾ ਹੀ ਹੈਗਾ। ਚਲੋ ਫੜਿਆ ਜਾਏ ਬੰਦਾ ਤਾਂ ਵੀ ਡਰ, ਨਾ ਫੜਿਆ ਜਾਏ ਤਾਂ ਵੀ ਡਰ।
ਕੀ ਮੰਗ ਕਰਦੇ ਆਪਾਂ ਪ੍ਰਸ਼ਾਸਨ ਤੋਂ?
ਮੰਗ ਇਹ ਕਰਦੇ ਆ ਕਿ ਆਪਣਾ ਇਹ ਆ ਕਿ ਜਿਹੜਾ ਇਹ ਕੰਮ ਹੋਣ ਡਿਆ ਵਾ, ਇਹ ਸਭ ਤੋਂ ਵੱਡੀ ਇਹਦੀ ਜਿਹੜੀ ਅਸੀਂ ਜੜ ਵੇਖੀ ਜਿਹੜਾ ਨਸ਼ਾ ਵਾ, ਠੀਕ ਆ ਕਿ ਨਹੀਂ? ਕਿਉਂਕਿ ਸਾਡੇ ਸਮਾਜ ਦੇ ਵਿੱਚ ਜਿਹੜਾ ਨਾ ਮਾੜੇ ਅਨਸਰ ਬਹੁਤ ਜ਼ਿਆਦਾ ਫੈਲਣਦੇ ਆ, ਇਹ ਨਸ਼ੇ ਦੀ ਪੂਰਤੀ ਕਰਕੇ ਇਹੋ ਜਿਹੇ ਕੰਮ ਕਰਦੇ ਆ। ਉਹਨਾਂ ਦੀ ਮਾਈਂਡ ਜਿਹੜਾ ਵਾ ਆਫ ਹੋਇਆ ਹੁੰਦਾ, ਖਤਮ ਹੋਇਆ ਹੁੰਦਾ, ਠੀਕ ਆ। ਜਦੋਂ ਗਲਤ ਕੰਮ ਕਰਦੇ ਆ ਉਦੋਂ ਕਹਿਣ ਦਾ ਮਤਲਬ ਇਹ ਆ ਕਿ ਦੇਖਦੇ ਆ ਕਿ ਆਪਾਂ ਕੀ ਕਰਦੇ ਪਏ ਆ, ਨਸ਼ੇ ਦੇ ਵਿੱਚ ਕੰਮ ਕਰ ਜਾਂਦੇ। ਇਸ ਕਰਕੇ ਸਰਕਾਰ ਨੂੰ ਚਾਹੀਦਾ ਕਿ ਨਸ਼ੇ ਤੇ ਠੱਲ ਪਾਵੇ ਤੇ ਫਿਰ ਹੀ ਸਾਡੀ ਜਿਹੜੀ ਪਬਲਿਕ ਥੋੜਾ ਸੁਖੀ ਰਹਿ ਰਹਿ ਸਕਦੀ ਹੈ।
ਪੁਲਿਸ ਪ੍ਰਸ਼ਾਸਨ ਪਹੁੰਚਿਆ, ਕੀ ਆਸ਼ਵਾਸਨ ਦਿੱਤਾ ਗਿਆ?
ਪੁਲਿਸ ਨੇ ਕਿਹਾ ਤੇ ਹੈਗਾ ਵਾ ਸਾਨੂੰ ਟਾਈਮ ਦਿਓ, ਟਾਈਮ ਦਿਓ, ਅਸੀਂ ਜਲਦੀ ਬੰਦੇ ਫੜ ਲਾਂਗੇ, ਫੜ ਲਾਂਗੇ। ਬਾਕੀ ਵੇਖੋ ਕੀ ਹੁੰਦਾ।
ਹਾਂ, ਇਹ ਨਾ ਰਾਤੀ ਸਾਨੂੰ ਅਹ, ਆਪਣਾ ਜਿਹੜੇ ਜਿਊਲਰ ਨੇ ਯੁਵਰਾਜ ਸਿੰਘ ਜੀ, ਇਹਨਾਂ ਨੇ ਕਾਲ ਕੀਤੀ ਸੀਗੀ ਵੀ ਕੋਈ ਅਣਪਛਾਤੇ ਵਿਅਕਤੀਆਂ ਨੇ ਇਹਨਾਂ ਦੇ ਮਤਲਬ ਜਿਹੜੀਆਂ ਨੇ ਗੋਲੀਆਂ ਚਲਾਈਆਂ। ਪਹਿਲਾਂ ਐਕਸਟੋਰਸ਼ਨ ਕਾਲ ਆਈ ਸੀ, ਉਹਦੇ ਖਿਲਾਫ ਪਰਚਾ ਦਰਜ ਕੀਤਾ ਗਿਆ। ਬਾਕੀ ਇਨਵੈਸਟੀਗੇਸ਼ਨ ਜਾਰੀ ਹੈ, ਅਸੀਂ ਮੌਕਾ ਵੇਖ ਲਿਆ। ਬਾਕੀ ਆਪਣੇ ਤਕਨੀਕੀ ਢੰਗ ਨਾਲ ਸੀ ਆਈ ਏ ਸਾਰੇ ਇਲਾਕੇ ਤੇ ਆਪਾਂ ਇਹਨੂੰ ਟ੍ਰੇਸ ਕਰ ਲਾਂਗੇ।
ਸਰ, ਕਾਫੀ ਦਿਨਾਂ ਤੋਂ ਉਹਨਾਂ ਨੂੰ ਥ੍ਰੈਟ ਕਾਲਸ ਜਿਹੜੀ ਆ ਰਹੀਆਂ ਸੀ, ਜੇ ਸਮਾਂ ਰਹਿੰਦੇ ਪੁਲਿਸ ਨੇ ਕੋਈ ਪੈੜ ਨੱਪੀ ਹੁੰਦੀ ਤੇ ਇਹ ਵਾਰਦਾਤ ਨਹੀਂ ਵਾਪਰ ਸਕਦੀ।
ਬਿਲਕੁਲ ਪੈੜ ਨੱਪੀ ਹੋਈ ਹੈ ਜੀ, ਕੋਈ ਇਦਾਂ ਦੀ ਗੱਲ ਨਹੀਂ ਹੈਗੀ। ਅਸੀਂ ਅਹ, ਕਰੀਬ ਕਰੀਬ ਨੇੜੇ ਹੀ ਹਾਂ, ਜਲਦੀ ਤੋਂ ਜਲਦੀ ਇਹਨੂੰ ਅਰੈਸਟ ਕਰ ਲਾਂਗੇ।
ਸਰ, ਕਿੰਨੇ ਰਾਉਂਡ ਫਾਇਰ ਚੱਲੇ ਨੇ?
ਤਿੰਨ।
ਇਹ ਖੋਲ ਬਰਾਮਦ ਹੋ ਗਏ?
ਹਾਂ, ਬਰਾਮਦ ਕਰ ਲਏ।
ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਅਹ, ਕੇਸ ਰਜਿਸਟਰ ਕੀਤਾ, ਇਨਵੈਸਟੀਗੇਸ਼ਨ ਜਾਰੀ ਹੈ।
Thank you.